ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਿੱਕੋਸਰਾਏ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਜਰਸੀਆਂ ਤੁਹਾਨੂੰ ਦਿਖਾਉਣੀਆਂ ਵਾ, ਚੰਗੇ ਦੁੱਧ ਵਾਲੀਆਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਆ। ਇੱਧਰ ਕੁਛ ਆ ਪਸ਼ੂ ਘਰ ਵਾਲੇ ਬੱਝੇ ਵੀਰ ਜੀ ਉਹਨਾਂ ਦੇ, ਤੇ ਇੱਕ ਮੱਝ ਗੱਭਣ ਆ, ਸੂਈ ਆ ਮੱਝ ਜਿਹੜੀ ਸੂਈ ਆ, ਤੇ ਗਾਂ ਗਾਵਾਂ ਵੀ ਕੁਛ ਗੱਭਣਾਂ ਤੇ ਕੁਝ ਸੂਈਆਂ ਵਾ।
ਨਹੀਂ ਸੂਈ ਜੋ।
ਤੇ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹੋਰ ਸੁਣਾਓ, ਠੀਕ ਠਾਕ ਹੈ ਪਰਿਵਾਰ ਸਭ?
ਠੀਕ, ਸਭ ਠੀਕ ਠਾਕ। ਬੜੇ ਦਿਨ ਪਾਤੇ ਜੀ ਯਾਰ ਕੀ
ਵਧੀਆ ਜੀ, ਬਹੁਤ। ਹਾਂਜੀ ਹਾਂਜੀ, ਮੈਂ ਕਿਹਾ ਲਾ ਦਈਏ ਦੀਵਾਲੀ ਆਫਰ ਅਸੀਂ ਵੀ।
ਦੀਵਾਲੀ ਤੇ ਲੰਘ ਗਈ ਜੀ ਹੁਣ।
ਚਲੋ ਦੀਵਾਲੀ ਲੰਘ ਗਈ, ਅਗਲੇ ਦਿਨ ਕੋਈ ਵੀ ਲੈ ਲੂਗਾ।
ਚਲੋ ਅਜੇ ਦੀਵਾਲੀ ਚੱਲਣ ਦੀ ਹੈਗੇ ਜਾਂ ਅਜੇ ਹਫਤਾ ਦੀਵਾਲੀ ਹੀ ਹੈਗੇ।
ਦੀਵਾਲੀ ਚੱਲਦੀ ਰਹਿਣੀ ਅੱਠ ਦਿਨਾਂ 'ਚ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਫਿਰ ਇੱਕ।
ਨਾਂ ਵੀਰ ਜੀ ਦੀਪਾ ਪੰਡਤ ਜੋ ਮੇਰਾ ਨਾਂ, ਤੇ ਪਿੰਡ ਨਿੱਕੋਸਰਾਂ ਤੇ ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਹੈ ਜੀ।
ਤੇ ਫੋਨ ਨੰਬਰ ਹੈਗਾ ਜੋ ਅਠਾਨਵੇਂ ਇੱਕ ਬਤਾਲੀ ਡਬਲ ਜ਼ੀਰੋ ਨੌ ਬਤਾਲੀ।
ਠੀਕ ਹੈ ਜੀ। ਫਤਿਹਗੜ੍ਹ ਚੂੜੀਆਂ ਤੋਂ ਜਿਹੜਾ ਡੇਰੇ ਨੂੰ ਰੋਡ ਜਾਂਦਾ, ਰੋਡ ਦੇ ਉੱਪਰ ਹੀ ਆ ਹਨਾ?
ਹਾਂਜੀ ਹਾਂਜੀ, ਦਸ ਕੁ ਕਿਲੋਮੀਟਰ ਫਤਿਹਗੜ੍ਹ ਜੋ ਤੇ ਦਸ ਹੀ ਡੇਰਾ ਜੋ ਸਾਨੂੰ।
ਠੀਕ ਹੈ ਜੀ। ਤੇ ਚਲੋ ਫਿਰ ਜਰਸੀਆਂ ਵਿਖਾ ਦਈਏ ਪਹਿਲਾਂ। ਫਿਰ ਪਹਿਲਾਂ ਸੂਈ ਤਾਜ਼ੀ ਵਿਖਾ ਦਈਏ।
ਹਾਂਜੀ ਹਾਂਜੀ, ਵਿਖਾ ਦਿਓ। ਹਾਂਜੀ ਹਾਂਜੀ, ਇਹ ਤੋਂ ਸ਼ੁਰੂ ਕਰ ਲੈਂਦੇ।
ਕਿੰਨੇ ਚਿਰ ਦੀ ਸੂਈ ਜੇ?
ਇਹ ਵੀਰ ਜੀ ਸਵੇਰੇ ਸੂਈ ਜੋ ਅੱਜ ਹਜੇ, ਮਤਲਬ ਰਾਤੀ ਬਾਰਾਂ ਕੁ ਵਜੇ ਸੂਈ ਹੈ ਤੇ ਸਵੇਰੇ ਜੇਰ ਪਾਤੀ ਇਹਨੇ।
ਅੱਜ ਹੀ ਸੂਈ ਆ। ਅੱਛਾ,
ਹਾਂਜੀ ਹਾਂਜੀ, ਤੇ ਆਹ ਵੇਖੋ ਠੰਡੀ ਜੋ, ਇੰਝ ਹੀ ਬਹਿ ਜਾਓ।
ਚਵਾਈ ਕਰਤੀ ਆ ਦੀ ਹੁਣ?
ਹਾਂ, ਬੱਚਾ ਬੁੱਚਾ ਚੰਗਾਇਆ ਜੋ,
ਤੇ ਆ ਥਣ ਇਹਦੇ ਦੇਖ ਸਕਦੇ ਜੀ।
ਬਹੁਤ ਠੰਡੀ ਜੋ।
ਤੇ ਉਤਰਾ ਦੁੱਧ ਕਿੰਨਾ ਕੁ ਕੱਢੀ ਜਾਊਗੀ?
ਦੁੱਧ ਵੀਰ ਬਾਰਾਂ ਤੇਰਾਂ ਕਿਲੋ ਇਹਨੂੰ ਕੀ ਕਹਿੰਦਾ, ਕੱਦ ਵਜਨ ਵਾਲੀ ਆ।
ਜਰਸੀਆਂ ਦੇ ਹਿਸਾਬ ਨਾਲ ਚਲੋ ਕੱਦ ਕਾਠ 'ਚ ਸਾਰੀਆਂ ਹੀ ਚੰਗੀਆਂ।
ਹਾਂਜੀ ਹਾਂਜੀ, ਇਹ ਪੰਜਾਬ ਦੀਆਂ ਆ, ਇਹ ਹਿਮਾਚਲ ਦਾ ਮਾਲ ਨਹੀਂ ਆ।
ਅੱਛਾ ਜੀ,
ਹਾਂਜੀ ਹਾਂਜੀ, ਪੰਜਾਬ ਦੀ ਜਰਸੀ ਜਿਹੜੀ ਆ, ਹੋ ਸਕਦਾ ਦੁੱਧ ਪੰਦਰਾਂ ਸੌ ਦਾ ਕਿਲੋ ਵੀ ਪਾ ਦੇ। ਆ ਜਾ ਆ ਜਾ, ਬੱਚੇ ਦਾ ਨਾਂ ਕਰ। ਆ ਵੇਖੋ, ਹਾਂਜੀ, ਰੱਸਾ ਸੁੱਟ ਕੇ ਭਾਵੇਂ ਤੇ ਹਾਂਜੀ ਬਹਿ ਜਾਓ ਥੱਲੇ।
ਠੀਕ ਹੈ, ਲੈ ਆਓ। ਬਾਕੀ ਅਜੇ ਇੱਕੋ ਹੀ ਚਵਾਈ ਇਹਦੀ ਹੋਈ ਆ
ਫਿਰ ਮਗਰ ਵੀ ਵੱਛੀ ਜੋ।
ਤੇ ਮਗਰ ਵੀ ਜਰਸੀ ਵੱਛੀ ਆ ਗਈ ਹੈ।
ਹਾਂਜੀ ਹਾਂਜੀ, ਬਹੁਤ ਚੰਗੀ ਵੱਛੀ ਹੈ
ਤੇ ਮੁੱਲ ਫਿਰ ਵੀਰ ਜੀ ਇਹਦਾ?
ਵੀਰ ਜੀ। ਬਾਹਰ ਤੇ ਲੋਕੀ ਕਰਦੇ ਪਚਵੰਜਾ ਹਜ਼ਾਰ ਰੁਪਈਆ ਮੁੱਲ ਇਹੋ ਜਿਹੀਆਂ ਦਾ, ਤੇ ਆਪਾਂ ਪਚਵੰਜਾ ਨਹੀਂ ਕਰਨਾ, ਆਪਣਾ ਕੰਮ ਹੈ ਨਵਾਂ ਨਵਾਂ।
ਹਾਂਜੀ ਹਾਂਜੀ,
ਤੇ ਤੁਸੀਂ ਦੱਸੋ ਪੰਜਾਹ ਦੀ ਦੇ ਦਈਏ?
ਹੋਰ ਕਰ ਦਈਏ ਮਾਨਤਾਨ।
ਅੜਤਾਲੀ ਦੀ ਦੇ ਦਾਂਗੇ, ਹਾਂ ਨਾ ਵਿੱਚੋਂ ਸੌ ਛੋਟ।
ਸੰਤਾਲੀ ਦੀ ਦੇ ਦਿਓ ਚਲੋ।
ਚਲੋ ਛਿਆਲੀ ਦੀ ਦੇ ਦਾਂਗੇ।
ਅੱਛਾ, ਛਿਆਲੀ ਦੀ ਦੇ ਦੋਗੇ।
ਹਾਂਜੀ ਹਾਂਜੀ
ਠੀਕ ਆ, ਚਲੋ ਉੱਨੀ ਇੱਕੀ ਮੌਕੇ ਤੇ ਫਿਰ ਹੋ ਜਾਂਦਾ ਵਾ।
ਹਾਂਜੀ,
ਤੇ ਆ ਵੀ ਆ ਗਈ ਆਪਣੇ ਕੋਲ ਗੱਭਣ ਆ ਗਈ ਹਨ।
ਇਹ ਗੱਭਣ ਜੋ, ਇਹ ਵੀ ਐਂ ਜੀ, ਭਾਵੇਂ ਵੀਰ ਜੀ ਬਹਿ ਜਾਓ, ਆ ਵੇਖੋ, ਭਾਵੇਂ ਮਗਰੋਂ ਦੀ ਬਹਿ ਜਾਓ, ਭਾਵੇਂ ਅੱਗੋਂ ਦੀ ਬਹਿ ਜਾਓ।
ਠੀਕ ਹੈ। ਤੇ ਅਜੇ ਇਹਨੇ ਵੀ ਚੰਗੀ ਭਰਨਾ ਆ।
ਆ ਵੇਖੋ, ਦਿਨ ਦਸ ਖੜੇਗੀ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿਲੋ ਵੀਰ ਜੀ, ਜਿਹੜੀ ਮਰਜ਼ੀ ਜਰਸੀ ਤੋਂ ਥੱਲੇ ਨਹੀਂ ਮਰਨਾ। ਵੇਖੋ, ਸ਼ਹਿਦ ਆਉਣ ਡਿਆ ਹਜੇ।
ਅਜੇ ਤੇ ਬਿਲਕੁਲ ਸ਼ਹਿਦ ਹੀ ਆ ਜਿਹੜਾ।
ਹੂੰ
ਆਹ ਦੇਖ ਸਕਦੇ ਜੀ, ਇਹ ਇਹੋ ਜਿਹਾ ਹੀ ਆਉਂਦਿਆ ਵਾ।
ਸ਼ਹਿਦ ਆਉਣ ਡਿਆ ਜੋ ਹਜੇ। ਦਸ ਦਸ ਦਿਨ ਗਿਣਤੀ ਦਾ ਜੀ, ਅੱਠ ਲਾ ਲਓ, ਦਸ ਲਾ ਲਓ। ਦੂਜਾ ਸੂਆ ਜੋ।
ਠੀਕ ਹੈ। ਜਰਸੀਆਂ ਦੇ ਹਿਸਾਬ ਨਾਲ ਚਲੋ ਇਹ ਵੀ ਕੱਦ ਵਜਨ ਵਾਲੀ ਆ। ਇੱਕ ਮਿੰਟ ਰੋਕ ਦਿਓ, ਇੱਥੇ ਰੋਕ ਦਿਓ। ਤੇ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਅੱਜ ਲੈ ਆਇਓ ਜੀ।
ਨਹੀਂ ਮਾੜਾ ਮੋਟਰ ਕਰਾਂਗਾ।
ਬਾਕੀ ਸੂਣ ਤੱਕ ਚੰਗੀ ਭਰ ਜਾਣੀ ਹੈ ਵੀ ਥੱਲੇ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਵੀ ਵੀਰ ਜੀ ਮੁੱਲ ਤੇ ਪੰਜਾਹ ਹਜ਼ਾਰ ਜੋ, ਅਠਤਾਲੀ ਦੀ ਦੇ ਦਿੰਦੇ ਹਾਂ ਨਾ।
ਅੱਛਾ। ਅੱਛਾ।
ਤੇ ਜੇ ਕੋਈ ਵੀਰ ਜੋੜਾ ਲਊਗਾ ਤੇ ਅਠਤਾਲੀ ਤੇ ਛਿਆਲੀ ਬੰਨਾ ਚੁਰਾਨਵੇਂ, ਤੇ ਆਪਾਂ ਦੋ ਹਜ਼ਾਰ ਦਾ ਉਹ ਤੋਂ ਵੀ ਮਾਣ ਕਰ ਦਾਂਗੇ।
ਹਾਂਜੀ। ਹਾਂਜੀ। ਚੁਰਾਨਵੇਂ ਹਜ਼ਾਰ। ਹਾਂਜੀ। ਅੱਛਾ, ਛਿਆਲੀ ਛਿਆਲੀ ਦੇ ਹਿਸਾਬ ਨਾਲ ਜੋੜਾ ਚੱਲ ਜੂਗਾ ਹਨਾ।
ਹਾਂ, ਛਿਆਲੀ ਛਿਆਲੀ ਦੇ ਹਿਸਾਬ ਨਾਲ ਦੇ ਦਾਂਗੇ। ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਵੀ ਗੱਭਣ ਜੋ,
ਤੇ ਇਹ ਵੀ ਗੱਭਣ ਆ, ਇਹ ਵੀ ਬੇਲ ਵਾਲੀ ਆ, ਚੰਗੀ ਕੱਦ ਵਜਨ ਵਾਲੀ ਆ ਜਰਸੀਆਂ ਦੇ ਹਿਸਾਬ ਨਾਲ। ਲੈ ਜਾ, ਹਫ਼ਤੇ ਕੁ ਦੇ ਲਾਗੇ ਬੰਨੇ ਟਾਈਮ ਇਹ ਵੀ ਅਜੇ ਲੈ ਜੂਗੀ।
ਇਹ ਵੀ ਠੰਡੀ ਜੋ ਵੀਰ ਜੀ। ਹਾਂਜੀ ਹਾਂਜੀ, ਬਾਜੋ।
ਇਹ ਵੀ ਪੂਰੀ ਠੰਡੀ ਧੀਰੀ ਆ। ਤੇ ਆਹ ਦੇਖ ਸਕਦੇ ਇਹਦੇ ਵੀ ਥਣ ਇੱਕ ਵਾਰੀ ਲਾਗੇ ਤੋਂ। ਲੈ ਜਾ। ਕੁਛ ਉਨੇ ਕੀ ਭਲਾਂ ਜਿਹੜੀਆਂ ਤੇ ਪੈਂਦੀਆਂ ਹਵਾਨੇ ਤੇ। ਆਹ ਦੇਖ ਸਕਦੇ ਥਣ ਇਹਦੇ ਉਤਰਾ ਉਧਰਲੇ ਪਾਸੇ ਕੁਛ ਕੁਛ ਭਲਾਂ ਜਿਹੜੀਆਂ ਦਿਖਣ ਵਾ। ਆਹ ਦੇਖ ਸਕਦੇ ਜੀ। ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ ਵੀਰ ਜੀ?
ਇਹ ਵੀ ਵੀਰ ਜੀ ਪੰਦਰਾਂ ਕੁ ਕਿਲੋ ਦੇਈ ਜਾਊਗੀ।
ਤੇ ਮੁੱਲ ਫਿਰ?
ਮੁੱਲ ਜੀ ਇਹਦਾ ਪਚਵੰਜਾ ਹਜ਼ਾਰ ਜੋ, ਤੇ ਇਹ ਬਵੰਜਾ ਦੀ ਦੇ ਦਈਏ,
ਅੱਛਾ, ਪੰਜਾਹ ਦੀ ਦੇ ਦਈਏ।
ਚਲੋ ਪੰਜਾਹ ਦੀ ਦੇ ਦਾਂਗੇ ਜੀ।
ਠੀਕ ਹੈ ਜੀ, ਠੀਕ ਹੈ। ਤੇ ਆਹ ਆਹ ਤੇ ਤਿਆਰ ਹੀ ਜਾਪਦੀ ਹੈ,
ਆ ਨਹੀਂ ਤਾਂ ਇਹ ਕੱਚੀ ਜੋ ਦੱਸ ਦੇਣੇ ਜੀ।
ਥੋੜੇ ਦਿਨ ਹੀ ਖੜਨੇ ਇਹਨੇ ਵੀ, ਇਹ ਉਹਨਾਂ ਨੂੰ ਪਹਿਲਾਂ ਸੂਪੂਗੀ ਉਤਰਾ।
ਹਾਂਜੀ ਹਾਂਜੀ।
ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਇਹ ਦੋ ਇਹ ਵੀਰ ਜੀ ਵੀਹ ਕਿਲੋ ਦੁੱਧ ਭਰਨ ਵਾਲੀ ਜੋ।
ਅੱਛਾ, ਆ ਜਾ ਲੈ ਆ ਫਿਰ।
ਹਾਂਜੀ ਹਾਂਜੀ। ਇਹ ਕੋਈ ਦੇਹੀ ਪੈਣਾ ਵੀਰ ਭਰਾਵਾਂ ਨੂੰ ਜਿਨ੍ਹਾਂ ਦਾ ਰੋਜ਼ ਦਾ ਕੰਮ ਆ।
ਅੱਛਾ,
ਇਹ ਪੰਜਾਬ ਦੀ ਜਰਸੀ ਜੋ, ਸਿਰਫ ਡਰਦੀ ਥੋੜਾ ਕੁ ਕੈਮਰੇ ਤੋਂ, ਤੇ ਜਦੋਂ ਫੋਨ ਵਾਲਾ ਕਦੀ।
ਇਹਦੇ ਵੀ ਨਿੱਕੀ ਜਿਹੜੀਆਂ ਭਲਾਂ ਦਈਆਂ ਪੈਣ।
ਹਾਂਜੀ ਹਾਂਜੀ।
ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਦਾ, ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਸਾਈਜ਼ ਦੇ ਇਹਦੇ। ਤੇ ਇਹ ਵੀਰ ਜੀ ਕਿੰਨੇ ਇਹਦਾ ਮੁੱਲ ਫਿਰ?
ਇਹਦਾ ਵੀਰ ਜੀ ਮੁੱਲ ਤੇ ਹੈਗਾ ਸੱਠ ਹਜ਼ਾਰ ਤੇ ਪਚਵੰਜਾ ਦੀ ਦੇ ਦਾਂਗੇ।
ਅੱਛਾ, ਪਚਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ।
ਕਿਉਂ ਕਰ ਦੇਣਾ ਮਾਨਤਾ ਨਾਲ ਹੋਰ?
ਹੋਰ ਦੋ ਹਜ਼ਾਰ ਕਰ ਲਓ, ਤਰਵੰਜਾ ਦੀ ਦੇ ਦਾਂਗੇ।
ਤਰਵੰਜਾ ਦੀ, ਬਵੰਜਾ ਦੀ ਜਾਣ ਦਾ ਫਿਰ।
ਜੇ ਕੋਈ ਵੀਰ ਇਕੱਠੀਆਂ ਦੋਵੇਂ ਲਏਗਾ, ਉਹ ਪੰਜਾਹ ਦੀ ਆ, ਇਹ ਤਰਵੰਜਾ ਦੀ ਆ, ਤੁਸੀਂ ਬਵੰਜਾ ਕਹਿਣ ਦੇ ਜੋ, ਫਿਰ ਇੱਕ ਇੱਕ ਲੱਖ ਦੇ ਇੱਕ ਹਜ਼ਾਰ ਦਾ ਦੇ ਦਾਂਗੇ, ਪੂਰੇ ਲੱਖ ਦਾ ਵੀਰ ਜੀ ਦੇ ਦਾਂਗੇ।
ਹਾਂਜੀ ਹਾਂਜੀ। ਅੱਛਾ, ਹਾਂਜੀ, ਪੂਰੇ ਲੱਖ ਦਾ ਹੀ ਹੋ ਗਿਆ ਕਿ। ਠੀਕ ਹੈ, ਪੰਜਾਹ ਪੰਜਾਹ
ਉਹ ਵੀਰ ਨੇ ਕਹਿਤਾ ਵੀ ਲੱਖ ਚੋਂ ਮਾਨਤਾਨ ਕਰ ਦਾਂਗੇ, ਕੋਈ ਨਹੀਂ ਕਰ ਦਾਂਗੇ, ਕੋਈ ਨੀ, ਉਹ ਮੌਕੇ ਤੇ ਹੋ ਜੂ।
ਚਲੋ ਹੋ ਜਾਊਗਾ ਉਹਦੇ ਮੌਕੇ ਤੇ।
ਇਹ ਵੀਰ ਜੀ ਤੋਕੜ ਜੋ, ਇਹ ਥੱਲੇ ਦੁੱਧ ਹੈਗਾ ਜੋ ਸੱਤ ਕਿਲੋ, ਪਰ ਛੇ ਕਿਲੋ ਦੀ ਗਰੰਟੀ ਆਪਣੀ, ਠੀਕ ਆ।
ਤੇ ਆ ਅੱਛਾ ਅੱਛਾ,
ਤੇ ਗਾਂ ਬਣੀ ਵੀ ਹੈਗੀ ਜੋ ਵੀਹ ਬਾਈ ਦਿਨਾਂ ਦੀ, ਇਹ ਨਿਕਲੇ ਨਾ ਨਿਕਲੇ ਕਿਸੇ ਦੀ ਕਿਸਮਤ ਆ।
ਠੀਕ ਆ। ਤੇ ਹੈ ਸਾਰੀਆਂ ਨੂੰ ਤਗੜੀ ਆ ਇਹ।
ਹਾਂ ਵਧੀਆ ਜੋ ਗਾਂ ਤਿਆਰ ਹੋਈ ਸੱਠ ਪੈਂਹਠ ਹਜ਼ਾਰ ਦੀ ਹੈਗੀ ਆ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਵੀ। ਹੁਣ ਚਲੋ ਚਾਹ ਪਾਣੀ ਦਾ ਸਾਰਨ ਵਾਲੀ ਆ।
ਬਾਕੀ ਠੰਡੀ ਜੋ ਨਿਆਣਾ ਪਾ ਕੇ।
ਗਾਂ ਹੁਣ ਸਟਾਲੇ ਚੱਲ ਪੈਣੇ ਆ
ਹਾਂਜੀ, ਸਟਾਲਿਆਂ ਦੇ ਦੁੱਧ ਦਸ ਕਿਲੋ ਪਾਈ ਜਾਣਾ ਜੀ ਇਹਨੇ।
ਤੇ ਸਾਰਾ ਸਿਆਲ ਇਹਨਾਂ ਚਾਹ ਪਾਣੀ ਦਾ ਵਧੀਆ ਸਾਰੀ ਜਾਣਾ ਇਹਨੇ।
ਹਾਂਜੀ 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 ਹਾਂਜੀ।
ਤੇ ਬਾਕੀ ਸੱਜਰ ਵੀ ਚੰਗੇ ਦੁੱਧ ਵਾਲੀ ਆ। ਤੇ ਥਾਣੇ ਦੇ ਵੀ ਦੇਖ ਸਕਦੇ ਜੀ, ਆਹ ਦੇਖ ਸਕਦੇ ਜੀ।
ਠੰਡੀ ਵੀਰ ਜੀ, ਠੰਡੀ। ਆਹ ਵੇਖੋ
ਤੇ ਇਹਦਾ ਫਿਰ ਮੁੱਲ?
ਵੀਰ ਜੀ। ਵੀਰ ਜੀ ਇਹਦਾ ਮੁੱਲ ਤੇ ਲੋਕੀ ਬਾਹਰ ਮੰਗ ਲੈਂਦੇ ਪੰਜੀ ਪੰਜੀ ਹਜ਼ਾਰ, ਤੇ ਆਪਾਂ ਪਾਉਣਾ ਤੁਹਾਡੇ ਚੈਨਲ ਤੇ ਗਿਫਟ ਕੋਈ ਇਹਦਾ ਪੰਜੀ ਨਹੀਂ, ਕੋਈ ਇਹਦਾ ਬਾਈ ਨਹੀਂ, ਅਠਾਰਾਂ ਹਜ਼ਾਰ ਦੀ ਦੇ ਦਾਂਗੇ।
ਅੱਛਾ ਅੱਛਾ, ਅੱਛਾ ਅੱਛਾ, ਅਠਾਰਾਂ ਹਜ਼ਾਰ ਦੀ।
ਹਾਂਜੀ ਹਾਂਜੀ।
ਉਨੇ ਇੱਕੀ ਮੌਕੇ ਤੇ ਹੋਰ ਹੋ ਜਾਊਗਾ।
ਹਾਂ ਨਾ ਕੋਈ ਵੀਰ ਚੱਜ ਦਾ ਵੀ ਕੋਈ ਗਰੀਬ ਹੋਊਗਾ ਜਾਂ ਕੋਈ ਵੀਰ ਲੋੜਵੰਦ ਹੋਊਗਾ, ਹੋਰ ਹਜ਼ਾਰ ਦੋ ਘੱਟ ਦੇ ਦਾਂਗੇ।
ਹੂੰ ਅੱਛਾ
ਪੰਦਰਾਂ ਦੀ ਦੇ ਦਾਂਗੇ ਹਰਪ੍ਰੀਤ ਜੀ,
ਪੰਦਰਾਂ ਦੀ ਹਾਂ ਨਾ ਦੇ।
ਅੱਛਾ, ਪੰਦਰਾਂ ਹਜ਼ਾਰ ਦੀ ਦੇ ਦੇਣੀ ਆ।
ਹਰਪ੍ਰੀਤ ਪੰਦਰਾਂ ਦੀ ਚੱਲ ਜੂ। ਹਾਂ,
ਠੀਕ ਹੈ, ਇੱਧਰ ਵੀਰ ਜੀ ਨੇ ਕਹਿੰਦੇ ਵੀ ਚਲੋ ਪੰਦਰਾਂ ਦੀ ਦੇ ਦਾਂਗੇ।
ਹਾਂਜੀ
ਇਹ ਆ ਵੀ ਇਹ ਚਲੋ ਖੜਨੀ ਕਿਸੇ ਲੋੜਵੰਦ ਵੀਰ ਨੇ,
ਚਾਹ ਪਾਣੀ
ਬਸ ਬਸ।
ਹਨਾ?
ਦੁੱਧ ਨੇ ਦਸ ਲੀਟਰ ਕੱਢੀ ਨਾ ਟਾਲੇ ਚ।
ਤੇ ਜਿਹੜੇ ਕੋਈ ਵੀਰ ਨੇ ਮਤਲਬ ਘਰ ਵਾਸਤੇ ਸਾਰਨ ਵਾਸਤੇ ਹੀ ਖੜਨੀ ਆ।
ਹਾਂਜੀ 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 ਹਾਂਜੀ। ਹਾਂ, ਗਾਂ ਵੀ
ਇੱਕ ਆਪਣੇ ਕੋ ਮਹੀਂ ਜੋ
ਤੇ ਪੰਦ ਮੱਝ ਦਿਖਾ ਦਈਏ ਹੁਣ। ਮੱਝ ਕਿਹੜੀ ਜੇ?
ਵੀਰ ਜੀ, ਆਓ ਬੱਚਾ ਜੋ ਵੀਹਾਂ ਕੁ ਦਿਨਾਂ ਦਾ ਤੇ ਆਹ ਮੱਝ ਜੋ।
ਆਹ ਬੱਚਾ ਜੀ। ਕਿੰਨਾ ਦੁੱਧ ਇਹਦੇ ਕੋਲ?
ਵੀਰੇ ਥੱਲੇ ਦੁੱਧ ਸੱਤ ਕਿਲੋ ਹੀ।
ਅੱਛਾ, ਸੱਤ ਕਿੱਲੋ ਦੁੱਧ ਹੈਗਾ।
ਹਾਂਜੀ ਹਾਂਜੀ।
ਲੈ ਆਓ ਜੀ।
ਤੇ ਦੇ ਅਸੀਂ ਫੰਡਰਾਂ ਦੇ ਭਾਅ ਜਿਸ ਤਰ੍ਹਾਂ ਦੇ ਦੇਣੀ ਆ।
ਅੱਛਾ, ਠੀਕ ਆ।
ਆਹੋ, ਚਲੋ ਸਾਨੂੰ ਵੀ ਭਾਣਾ ਵੱਜੀ ਆ ਤੇ ਅਸੀਂ ਵੀ ਦੇ ਦੇਣੀ।
ਉਤਰਾ ਇਹ ਆ ਵੀ ਸਰੀਰੋਂ ਭਾਰੀ ਆ, ਉਤਰਾ ਜੰਮੀ ਪਲੀ ਆ।
ਆਓ ਵਜਨ ਵਾਲੀ ਵੀਰ ਜੀ। ਆਹੋ ਜੀ ਨਾ ਲੋਕੀ ਮੁੱਲ ਫੰਡਰਾਂ ਜਿਹੜਾ ਦੁੱਧ ਵੀ ਕਿਲੋ ਕੁ ਨਹੀਂ ਦਿੰਦੀਆਂ, ਉਹਨਾਂ ਦਾ ਬਾਹਰ ਲੋਕੀ ਸੱਤਰ ਸੱਤਰ ਹਜ਼ਾਰ ਮੰਗ ਲੈਂਦੇ ਆ, ਤੇ ਆਪਾਂ ਪੈਂਹਠ ਹਜ਼ਾਰ ਦੀ ਦੇ ਦਈਏ ਸੱਜਰ ਮਹੀਂ।
ਹਾਂਜੀ ਹਾਂਜੀ, ਹੋਰ ਕਰ ਦੋ ਮਨ।
ਦੋ ਛੱਡ ਦਿੰਨੇ ਹੋਰ, ਤਰੇਹਠ ਦੀ ਦੇ ਦਾਂਗੇ। ਹਾਂ ਨਾ ਦੇਤੀ ਵੀਰ ਜੀ, ਬਾਹਠ ਦੀ ਦੇਤੀ।
ਬਾਹਠ ਦੀ ਦੇ ਦਿਓ। ਅੱਛਾ, ਬਾਹਠ ਹਜ਼ਾਰ ਦੀ ਦੇ ਦੋਗੇ।
ਹਾਂ ਨਾ
ਸੱਠ ਦੀ ਕਰ ਦਾਂਗੇ।
ਠੀਕ। ਅੱਛਾ,
ਚਲੋ ਉਹ ਲਾ।
ਆਹ ਆਫਰ ਹੀ ਚੱਲਣ ਦੋ, ਸੱਠ ਦੀ, ਸੱਠ ਦੀ।
ਕਿੰਨੇ ਦੀ ਕਰਦੇ ਨੇ? ਕਿੰਨੇ ਦੀ? ਸੱਠ ਦੀ ਜਾਣ ਦਾ ਫਿਰ,
ਹਾਂ
ਹਾਂਜੀ,
ਜਾਣ ਦਾ ਸੱਠ ਦੀ ਕੁਛ ਨਹੀਂ ਹੁੰਦਾ ਫਿਰ। ਠੀਕ ਹੈ।
ਚਲੋ।
ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਆਪਣੀ ਵੇਸ ਚ ਆ ਕੇ ਤੇ ਆਪਣੀ ਮਰਜ਼ੀ ਨਾਲ ਤੇ ਫਿਰ ਪਸ਼ੂ ਖਰੀਦੇ ਜੀ।
ਆਪ ਹੀ ਚਵਾ ਚਵਾ ਗਿਆ।